ਬਈ ਆਖਿਰ ਇਹ ਬੰਦਾ ਕਰ ਕੀ ਰਿਹਾ ਹੈ? ਇਹ ਬੰਦਾ ਖੁਦ ਨੂੰ ਦੁਨੀਆ ਦੇ ਲੈਵਲ ਦੇ ਉੱਤੇ ਆਪਣੇ ਆਪ ਨੂੰ PeaceMaker ਅਖਵਾਉਂਦਾ ਹੈ, ਪਰ ਕਰਦਾ ਕੀ ਹੈ? ਆਪਣੇ ਤੋਂ ਛੋਟੇ ਦੇਸ਼ਾਂ ਦੇ ਉੱਤੇ ਕਬਜ਼ਾ ਕਰ ਲੈਂਦਾ ਹੈ। ਮੈਂ ਦੁਨੀਆ ਦੇ ਸਰਪੰਚ ਆਖੇ ਜਾਣ ਵਾਲੇ ਅਮਰੀਕਾ ਦੀ ਗੱਲ ਕਰਦੇ ਹਾਂ ਤੇ ਇਸ ਸਰਪੰਚ ਦੇ ਵੀ ਸਰਪੰਚ ਕਹਿ ਲਈਏ ਕਿ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀ ਗੱਲ ਕਰ ਰਹੇ ਹਾਂ। ਡੋਨਲਡ ਟਰੰਪ ਜਦੋਂ ਮੁੜ ਕੇ ਸੱਤਾ ਦੇ ਵਿੱਚ ਆਇਆ ਤਾਂ ਉਹਦੇ ਬਿਆਨਾਂ ਦੇ ਵਿੱਚ ਪਹਿਲਾਂ ਹੀ ਇਹੀ ਚੀਜ਼ਾਂ ਝਲਕਦੀਆਂ ਸੀ ਕਿ ਟਰੰਪ ਆਪਣੀ ਇਸ ਪਾਰੀ ਨੂੰ ਹੋ ਸਕਦਾ ਕਿ ਸ਼ਾਇਦ ਆਪਣੀ ਆਖਰੀ ਪਾਰੀ ਸਮਝ ਰਿਹਾ ਹੋਵੇ ਤੇ ਉਹ ਇਸ ਪਾਰੀ ਦੇ ਵਿੱਚ, ਇਹਨਾਂ 4 ਸਾਲਾਂ ਦੀ ਪਾਰੀ ਦੇ ਵਿੱਚ ਜਦੋਂ ਉਹ ਬਤੌਰ ਅਮਰੀਕਾ ਦਾ ਰਾਸ਼ਟਰਪਤੀ ਰਹੂਗਾ, ਇਸ ਪਾਰੀ ਦੇ ਵਿੱਚ ਉਹ ਕੁਝ ਕਰਨ ਜਾ ਰਿਹਾ ਹੈ ਜੋ ਕੁਝ ਪਹਿਲਾਂ ਕਿਸੇ ਅਮਰੀਕੀ ਰਾਸ਼ਟਰਪਤੀ ਨੇ ਕੀਤਾ ਨਹੀਂ। ਹੁਣ ਟਰੰਪ ਇੱਕ ਐਸਾ ਇਨਸਾਨ ਹੈ, ਵੈਸੇ ਹੈ ਤਾਂ ਉਹ ਬਿਜ਼ਨਸ ਮਾਈਂਡਡ, ਕਿਉਂਕਿ ਸਾਰੀ ਜ਼ਿੰਦਗੀ ਉਹਨੇ ਬਿਜ਼ਨਸ ਕੀਤਾ ਆ, ਆਪਣੇ ਅੱਜ ਦੇ ਦੌਰ ਤੋਂ 20 ਸਾਲ ਅੱਗੇ ਦੀ ਜਾ ਕੇ ਉਹ ਸੋਚਦਾ ਹੈ, ਮੈਨੂੰ 20 ਸਾਲ ਬਾਅਦ ਦੇ ਵਿੱਚ ਜਾ ਕੇ ਕਿਹੜੀ ਚੀਜ਼ ਫਾਇਦਾ ਦੇਊਗੀ, ਉਸ ਬਾਰੇ ਸੋਚ ਕੇ ਚੱਲਣ ਵਾਲਾ ਬੰਦਾ ਟਰੰਪ ਹੈ। ਸੋ ਟਰੰਪ ਨੇ ਪਿਛਲੇ ਦਿਨਾਂ ਦੇ ਦੌਰਾਨ ਕੀਤਾ ਕੀ ਜਾਂ ਪਿਛਲੇ ਸਾਲ 2026 ਦੇ ਵਿੱਚ ਕੀ ਕੀਤਾ, ਇਹ ਸਾਨੂੰ ਸਾਰਿਆਂ ਨੂੰ ਪਤਾ। ਪਹਿਲਾਂ ਜਦੋਂ ਇਜ਼ਰਾਈਲ ਤੇ ਈਰਾਨ ਆਹਮੋ ਸਾਹਮਣੇ ਸੀ, ਅਮਰੀਕਾ ਦੇ ਇਸ ਟਰੰਪ ਨੇ ਕੀਤਾ ਕੀ? ਇਜ਼ਰਾਈਲ ਦੇ ਨਾਲ ਜਾ ਕੇ ਖੜ੍ਹਾ ਹੋ ਗਿਆ। ਹੁਣ ਕਿੱਥੇ ਤਾਂ ਦੋ ਦੇਸ਼ ਸੀ, ਇੱਕ ਪਾਸੇ ਇਜ਼ਰਾਈਲ ਸੀ, ਇੱਕ ਪਾਸੇ ਈਰਾਨ ਸੀ, ਦੋਨੋਂ ਆਪਸ ਦੇ ਵਿੱਚ ਲੜਦੇ, ਪਰ ਉਹਨਾਂ ਦੋਨਾਂ ਦੇ ਦਰਮਿਆਨ ਵੀ ਟੈਕਨੋਲੋਜੀ ਦੇ ਪੱਖੋਂ ਦੇਖੀਏ ਤਾਂ ਜਿਹੜਾ ਇਜ਼ਰਾਈਲ ਆ ਉਹ ਹਾਵੀ ਸੀ। ਪਰ ਟਰੰਪ ਕਿਹਦੇ ਨਾਲ ਜਾ ਕੇ ਖੜ੍ਹਾ? ਇਜ਼ਰਾਈਲ ਦੇ ਨਾਲ ਜਾ ਕੇ ਖੜ੍ਹਾ। ਸੋ ਜਦੋਂ ਦੋ ਪਲੇਅਰ ਆਪਸ ਦੇ ਵਿੱਚ ਭਿੜਦੇ ਹੋਣ ਤੇ ਇੱਕ ਬਹੁਤ ਮਹਾਰਥੀ ਪਲੇਅਰ ਹੋਵੇ ਤੇ ਉਹ ਇੱਕ ਪਲੇਅਰ ਵਾਲੀ ਪਾਸੇ ਜਾ ਕੇ ਖੜ੍ਹ ਜੇ, ਤਾਂ ਸੁਭਾਵਿਕ ਹੈ ਕਿ ਦੂਜਾ ਪਲੇਅਰ ਉਹਦੇ ਸਾਹਮਣੇ ਕੀ ਹੋਊਗਾ। ਇਹੀ ਹਾਲ ਅਮਰੀਕਾ ਨੇ ਇਜ਼ਰਾਈਲ ਦੇ ਨਾਲ ਮਿਲ ਕੇ ਈਰਾਨ ਦਾ ਕੀਤਾ। ਖੈਰ, ਉਹ ਗੱਲਾਂ ਆਈਆਂ ਹੋਈਆਂ ਹੋ ਗਈਆਂ। ਤੇ ਉਸ ਤੋਂ ਬਾਅਦ ਅਸੀਂ ਇਸੇ ਸਾਲ ਜਦੋਂ 2026 ਚੜ੍ਹਿਆ ਤਾਂ ਅਸੀਂ ਦੇਖਿਆ ਕਿ ਅਮਰੀਕਾ ਨੇ ਵੈਨੇਜ਼ੁਏਲਾ ਦੇ ਉੱਤੇ ਅਟੈਕ ਕਰਤਾ। ਉਸ ਤਰੀਕੇ ਦਾ ਅਟੈਕ ਨਹੀਂ, ਇੱਕ ਤਰੀਕੇ ਦੇ ਨਾਲ ਸਰਜੀਕਲ ਸਟ੍ਰਾਈਕ ਕੀਤੀ, ਉੱਥੋਂ ਦੇ ਰਾਸ਼ਟਰਪਤੀ ਤੇ ਉਹਦੀ ਪਤਨੀ ਨੂੰ ਫੜ ਕੇ ਅਮਰੀਕਾ ਲੈ ਗਏ। ਕੰਟਰੋਲ ਉੱਥੇ ਕੀ ਸੀ ਕਿ ਵੈਨੇਜ਼ੁਏਲਾ ਦੇ ਜਿਹੜੇ ਨੈਚੁਰਲ ਰਿਸੋਰਸਸ ਨੇ ਜਾਂ ਉੱਥੇ ਦਾ ਜਿਹੜਾ ਆਇਲ ਹੈ, ਦੁਨੀਆ ਦੇ ਉੱਤੇ ਸਭ ਤੋਂ ਜ਼ਿਆਦਾ ਜਿਹੜਾ ਕਰੂਡ ਆਇਲ ਆ ਉਹ ਵੈਨੇਜ਼ੁਏਲਾ ਦੀ ਧਰਤੀ ਦੇ ਹੇਠ ਹੈ। ਸੋ ਇਸ ਕਰਕੇ ਕਿਹਾ ਜਾਂਦਾ ਹੈ ਕਿ ਟਰੰਪ ਅਸਲ ਦੇ ਵਿੱਚ ਵੈਨੇਜ਼ੁਏਲਾ ਦਾ ਜਿਹੜਾ ਤੇਲ ਹੈ ਉਸ ਤੇ ਅੱਖ ਰੱਖੀ ਬੈਠਾ ਸੀ। ਹੋਰ ਬੇਸ਼ੱਕ ਉਹਨੇ ਗੱਲਾਂ ਕਹੀਆਂ ਹੋਣ ਕਿ ਵੈਨੇਜ਼ੁਏਲਾ ਦਾ ਪ੍ਰਧਾਨ ਜਿਹੜਾ ਰਾਸ਼ਟਰਪਤੀ ਹੈ ਨਿਕੋਲਸ ਮਾਦੂਰੋ, ਕਿ ਉਹ ਤਸਕਰਾਂ ਦੇ ਨਾਲ ਮਿਲ ਕੇ ਹੈਰੋਇਨ ਦੀ ਸਪਲਾਈ ਅਮਰੀਕਾ 'ਚ ਕਰਾਉਂਦਾ ਸੀ, ਇਸ ਕਰਕੇ ਅਸੀਂ ਉਹਨੂੰ ਗ੍ਰਿਫਤਾਰ ਕੀਤਾ। ਖੈਰ, ਇਸ ਚੀਜ਼ ਦੀ ਨਿੰਦਾ ਹੋਈ, ਪਰ ਸਵਾਲ ਇਹ ਉੱਠਿਆ ਕਿ ਖੁਦ ਨੂੰ PeaceMaker ਅਖਵਾਉਣ ਵਾਲੇ ਨੇ ਇਹ ਅਟੈਕ ਕਿਵੇਂ ਕਰਤਾ। ਹੁਣ ਉਸ ਤੋਂ ਬਾਅਦ ਦੀ ਗੱਲ ਕਰਦੇ ਹਾਂ।
2 ਦਿਨ ਪਹਿਲਾਂ ਮੈਂ ਇੱਕ ਵੀਡੀਓ ਬਣਾਈ, ਉਸ ਦੇ ਵਿੱਚ ਤੁਹਾਨੂੰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਟਰੰਪ ਨੇ ਅਮਰੀਕੀ ਜਿਹੜੇ ਕੋਸਟ ਗਾਰਡ ਨੇ ਉਹਨਾਂ ਨੂੰ ਕਹਿ ਕੇ ਨਾਰਥ ਅਟਲਾਂਟਿਕ ਓਸ਼ਨ ਦੇ ਵਿੱਚ ਜਾਂਦਾ ਇੱਕ ਰਸ਼ੀਆ ਦਾ ਤੇਲ ਟੈਂਕਰ ਵਾਲਾ ਸਮੁੰਦਰੀ ਜਹਾਜ਼ ਕਾਬੂ ਕਰ ਲਿਆ। ਉਸ ਦੇ ਉੱਤੇ ਰੂਸ ਤੇ ਅਮਰੀਕਾ ਆਹਮੋ ਸਾਹਮਣੇ ਨਜ਼ਰ ਆ ਰਹੇ ਨੇ। ਹਾਲਾਂਕਿ ਰੂਸ ਨੇ ਕੋਈ ਤਿੱਖਾ ਪ੍ਰਤੀਕਿਰਿਆ ਤਾਂ ਨਹੀਂ ਦਿੱਤੀ, ਪਰ ਰੂਸ ਨੇ ਆਪਣਾ ਜਿਹੜਾ ਗੁੱਸਾ ਦੂਜੇ ਪਾਸੇ ਜਾ ਕੇ ਯੂਕਰੇਨ ਦੇ ਉੱਤੇ ਜ਼ਰੂਰ ਉਤਾਰਤਾ। ਜਦੋਂ ਇੱਧਰ ਟਰੰਪ ਨੇ ਅਮਰੀਕੀ ਨੇਵੀ ਦੇ ਰਾਹੀਂ ਅਮਰੀਕਾ ਦੇ ਇਸ ਆਇਲ ਟੈਂਕਰ ਤੇ ਕਬਜ਼ਾ ਕੀਤਾ, ਤਾਂ ਉਧਰੋਂ ਵਲਾਦੀਮੀਰ ਪੁਤਿਨ ਨੇ ਜਿਹੜੀਆਂ ਜ਼ਬਰਦਸਤ ਇੱਕ ਮਿਜ਼ਾਈਲੀ ਹਮਲਾ ਯੂਕਰੇਨ ਤੇ ਕਰਕੇ ਇਹ ਦੱਸਤਾ ਕਿ ਸੱਟ ਸਾਨੂੰ ਲੱਗੀ ਹੈ, ਪਰ ਅਸੀਂ ਇਸ ਤਰੀਕੇ ਨਾਲ ਸਿੱਧਾ ਨਹੀਂ ਬੋਲ ਰਹੇ, ਯੂਕਰੇਨ ਦੇ ਪਾਸਿਓਂ ਬਾਈਪਾਸ ਹੋ ਕੇ ਜ਼ਰੂਰ ਬੋਲ ਰਹੇ ਹਾਂ। ਉਹ ਗੱਲਾਂ 2 ਦਿਨ ਪਹਿਲਾਂ ਦੀਆਂ ਸੀ। ਹੁਣ ਮੌਜੂਦਾ ਸਥਿਤੀ ਦੇ ਵਿੱਚ ਕੀ ਹੈ? ਮੌਜੂਦਾ ਸਥਿਤੀ ਦੇ ਵਿੱਚ ਖੁਦ ਨੂੰ PeaceMaker ਅਖਵਾਉਣ ਵਾਲਾ ਇਹ ਡੋਨਲਡ ਟਰੰਪ, ਅਮਰੀਕਾ ਦਾ ਰਾਸ਼ਟਰਪਤੀ, Greenland ਨੂੰ ਹਥਿਆਉਣ ਜਾ ਰਿਹਾ। Greenland ਕਿੱਥੇ ਆ, ਕਿਸ ਤਰੀਕੇ ਦੇ ਨਾਲ ਇਹ ਆਰਟਿਕ ਸਰਕਲ ਦਾ ਇੱਕ ਮਹੱਤਵਪੂਰਨ ਦੇਸ਼ ਹੈ, ਇੱਕ ਹਿੱਸਾ ਹੈ, ਜਿਹਨੂੰ ਕਹਿ ਰਿਹਾ ਟਰੰਪ ਕਿ ਇਹ ਤਾਂ ਸਾਨੂੰ ਚਾਹੀਦਾ ਹੀ ਚਾਹੀਦਾ। ਟਰੰਪ ਜਦੋਂ ਬਣਿਆ ਸੀ ਤਾਂ ਉਸ ਤੋਂ ਪਹਿਲਾਂ 2019 ਦੇ ਵਿੱਚ ਵੀ ਟਰੰਪ ਨੇ ਇਹ ਗੱਲ ਕਹੀ ਸੀ ਕਿ ਅਸੀਂ Greenland ਨੂੰ ਖਰੀਦ ਲੈਣਾ, ਕਿਉਂਕਿ Greenland ਇਸ ਵੇਲੇ ਕਿਤੇ ਨਾ ਕਿਤੇ ਡੈਨਮਾਰਕ ਦੇ ਅਧੀਨ ਚੱਲ ਰਿਹਾ ਪਿਛਲੇ ਕਈ ਸਾਲਾਂ ਤੋਂ। ਬੇਸ਼ੱਕ 1979 ਦੇ ਵਿੱਚ Greenland ਦੇ ਵਿੱਚ ਆਪਣੀ ਸਰਕਾਰ ਬਣ ਗਈ ਸੀ, ਹੁਣ ਉੱਥੋਂ ਦੇ ਹੀ ਆਪਣੇ ਪ੍ਰਧਾਨ ਮੰਤਰੀ ਰਾਸ਼ਟਰਪਤੀ ਨੇ, ਪਰ Greenland ਦੀ ਜਿਹੜੀ ਡਿਫੈਂਸ ਹੈ ਤੇ ਫੋਰਨ ਅਫੇਅਰ ਨੇ, ਉਹਨੂੰ ਕੌਣ ਦੇਖ ਰਿਹਾ? ਡੈਨਮਾਰਕ, ਕਿਉਂਕਿ ਕਈ ਸਾਲਾਂ ਤੋਂ ਡੈਨਮਾਰਕ ਦੇ ਅਧੀਨ ਹੀ Greenland ਚੱਲਦਾ ਆ ਰਿਹਾ। ਹੁਣ ਇੱਕ ਨਕਸ਼ਾ ਦਿਖਾਉਂਦੇ ਹਾਂ ਤੁਹਾਨੂੰ ਸਕਰੀਨ ਤੇ ਪਹਿਲਾਂ, ਤਾਂ ਕਿ ਤੁਹਾਨੂੰ ਸਮਝ ਆ ਜਾਏ ਕਿ ਅਸਲ ਦੇ ਵਿੱਚ Greenland ਇੰਨਾ ਇੰਪੋਰਟੈਂਟ ਕਿਉਂ ਹੈ ਟਰੰਪ ਦੇ ਲਈ। ਤਾਂ ਇਹ ਤੁਸੀਂ ਨਕਸ਼ਾ ਦੇਖ ਰਹੇ ਹੋ ਕਿ ਦੁਨੀਆ ਦੇ ਦੋ ਧੁਰੇ ਨੇ, ਇੱਕ ਉੱਪਰ ਨਾਰਥ ਪੋਲ ਤੇ ਇੱਕ ਨੀਚੇ ਸਾਊਥ ਪੋਲ। ਉੱਪਰ ਜਿਹੜੇ ਨਾਰਥ ਪੋਲ ਦੇ ਗੋਲ-ਗੋਲ ਵਾਲੇ ਪਾਸੇ ਜਿੱਥੇ ਕਿ ਬਹੁਤ ਜ਼ਿਆਦਾ ਠੰਡ ਰਹਿੰਦੀ ਹੈ, ਇਹਨੂੰ ਆਰਟਿਕ ਸਰਕਲ ਕਿਹਾ ਜਾਂਦਾ ਹੈ। ਇਸ ਏਰੀਏ ਦੇ ਵਿੱਚ, ਇਸ ਸਰਕਲ ਦੇ ਵਿੱਚ ਕੀ ਆਉਂਦਾ ਹੈ? Greenland ਆਉਂਦਾ ਹੈ। Greenland ਤੋਂ ਖੱਬੇ ਪਾਸੇ ਤੁਸੀਂ ਦੇਖੋਗੇ ਤਾਂ ਨੀਚੇ ਕੈਨੇਡਾ, ਉਸ ਤੋਂ ਨੀਚੇ ਅਮਰੀਕਾ ਆਉਂਦਾ। Greenland ਤੋਂ ਰਾਈਟ ਸਾਈਡ ਬਿਲਕੁਲ ਸਾਹਮਣੇ ਦੇਖੋਗੇ ਤਾਂ ਰਸ਼ੀਆ ਆ ਜਾਂਦਾ। Greenland ਤੋਂ ਥੋੜ੍ਹਾ ਜਿਹਾ ਥੱਲੇ ਨੂੰ ਸੱਜੇ ਪਾਸੇ ਨੂੰ ਦੇਖੋਗੇ ਤਾਂ ਇੰਗਲੈਂਡ, ਨਾਰਵੇ, ਡੈਨਮਾਰਕ, ਫਿਨਲੈਂਡ ਵਰਗੇ, ਸਵੀਡਨ ਵਰਗੇ ਇਹ ਦੇਸ਼ ਆ ਜਾਂਦੇ ਨੇ, ਯਾਨੀ ਕਿ ਯੂਰਪ ਦੇ ਦੇਸ਼ ਆ ਜਾਂਦੇ ਨੇ। ਸੋ ਟਰੰਪ ਭਾਈ ਸਾਹਿਬ ਕਹਿ ਰਹੇ ਨੇ ਕਿ ਸਾਨੂੰ ਤਾਂ ਜੀ Greenland ਚਾਹੀਦਾ ਹੀ ਚਾਹੀਦਾ। ਟਰੰਪ ਨੇ ਇਹ ਵੀ ਪੇਸ਼ਕਸ਼ ਕਰਤੀ ਸੀ ਡੈਨਮਾਰਕ ਨੂੰ ਕਿ Greenland ਦੇ ਬਦਲੇ ਤੁਸੀਂ ਜੋ ਲੈਣਾ ਲੈ ਲਓ, ਜਿੰਨੇ ਪੈਸੇ ਕਹੋਗੇ ਓਨੇ ਪੈਸੇ ਅਮਰੀਕਾ ਤੁਹਾਨੂੰ ਦੇ ਦਿੰਦਾ, ਪਰ Greenland ਦੇ ਉੱਤੇ ਤੁਸੀਂ ਆਪਣਾ ਅਧਿਕਾਰ ਛੱਡ ਦਿਓ ਤੇ ਅਮਰੀਕਾ ਨੂੰ ਵੇਚ ਦਿਓ।
ਦੋਸਤੋ, ਹਾਲਾਂਕਿ ਨਾਂ ਇਸ ਦਾ Greenland ਹੈ ਇਸ ਦੇਸ਼ ਦਾ, ਪਰ ਗ੍ਰੀਨਰੀ ਕਿਤੇ ਨਹੀਂ, ਬਰਫ਼ ਹੀ ਬਰਫ਼ ਤੁਹਾਨੂੰ ਇੱਥੇ ਨਜ਼ਰ ਆਊਗੀ ਕਿਉਂਕਿ ਆਰਟਿਕ ਸਰਕਲ ਦੇ ਵਿੱਚ ਹੈ। ਇਸ ਕਰਕੇ ਇਹ ਉਹ ਦੁਨੀਆ ਦਾ ਹਿੱਸਾ ਜਿੱਥੇ ਬਹੁਤ ਜ਼ਿਆਦਾ ਠੰਡ ਪੈਂਦੀ ਹੈ। ਪਰ ਹੁਣ ਕਿਉਂਕਿ ਗਲੋਬਲ ਵਾਰਮਿੰਗ ਲਗਾਤਾਰ ਵੱਧ ਰਹੀ ਹੈ, ਸੋ ਮੰਨਿਆ ਜਾ ਰਿਹਾ ਕਿ Greenland ਦੀ ਜਿਹੜੀ ਆਈਸ ਹੈ ਉਹ ਵੀ ਪਿਘਲੂਗੀ, ਹੌਲੀ-ਹੌਲੀ ਪਿਘਲੂਗੀ ਆਉਣ ਵਾਲੇ ਕਈ ਸਾਲਾਂ ਦੇ ਵਿੱਚ, ਤੇ ਜਿਹੜੇ ਨਵੇਂ ਸਮੁੰਦਰੀ ਰਸਤੇ ਬਣ ਜਾਣਗੇ। ਕਿਉਂਕਿ ਬਰਫ਼ ਪਿਘਲੂਗੀ ਤਾਂ ਸਮੁੰਦਰ ਜਿਹੜਾ ਪਾਣੀ ਆ ਉਹ ਸਮੁੰਦਰ ਦਾ ਰੂਪ ਲਊਗਾ ਬਰਫ਼ ਪਿਘਲ ਕੇ, ਤਾਂ ਉੱਥੋਂ ਦੀ ਨਵੇਂ ਸੀ ਰੂਟ ਨਿਕਲਣਗੇ। ਤੇ ਕਿਹਾ ਇਹ ਜਾ ਰਿਹਾ ਕਿ ਟਰੰਪ ਦੀ ਇਹਨਾਂ ਹੀ ਸੀ ਰੂਟਾਂ ਦੇ ਉੱਤੇ ਨਜ਼ਰ ਨੰਬਰ 1 ਵਪਾਰ ਕਰਨ ਦੇ ਲਈ, ਕਿਉਂਕਿ Greenland ਦੇ ਇਸ ਹਿੱਸੇ ਤੇ ਜਿਸ ਵੀ ਦੇਸ਼ ਦਾ ਕਬਜ਼ਾ ਆਉਣ ਵਾਲੇ 20-25 ਸਾਲ ਬਾਅਦ ਹੋਇਆ ਤਾਂ ਉਹ ਦੇਸ਼ ਰਾਜਾ ਕਹਾਊਗਾ, ਕਿਉਂਕਿ ਇਸ ਆਰਟਿਕ ਸਰਕਲ ਦੇ ਵਿੱਚ ਜਿਹੜਾ ਨਾਰਥ ਅਟਲਾਂਟਿਕ ਸੀ ਹੈਗਾ, ਜਿਹੜਾ ਸਮੁੰਦਰ ਹੈ, ਉਸ ਦੇ ਵਿੱਚ ਜਿੰਨੇ ਵੀ ਵਪਾਰਕ ਸ਼ਿਪ ਆਉਂਦੇ ਜਾਂਦੇ ਨੇ ਤਾਂ ਉਹ ਸਭ Greenland ਦੇ ਕੋਲੋਂ ਦੀ ਹੋ ਕੇ ਗੁਜ਼ਰਦੇ ਨੇ। ਸੋ ਇੱਕ ਤਾਂ ਵਪਾਰਕ ਪੱਖ ਤੋਂ ਟਰੰਪ ਦੀ ਨਜ਼ਰ Greenland ਤੇ ਆ। ਦੂਸਰਾ ਸਭ ਤੋਂ ਇੰਪੋਰਟੈਂਟ, ਟਰੰਪ ਖੁਦ ਵੀ ਕਹਿ ਰਿਹਾ, ਅਮਰੀਕਾ ਖੁਦ ਵੀ ਕਹਿ ਰਿਹਾ ਕਿ ਬਈ ਜੀ ਅਮਰੀਕਾ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ Greenland ਅਮਰੀਕਾ ਦੇ ਲਈ ਬੇਹੱਦ ਤੇ ਅਤੀ ਜ਼ਰੂਰੀ ਹੋ ਜਾਂਦਾ ਹੈ। ਹੁਣ ਇੱਥੇ ਕੀ ਹੈ? ਹੁਣ ਕਿਉਂਕਿ ਮੈਂ ਪਹਿਲਾਂ ਹੀ ਦੱਸਿਆ ਕਿ Greenland ਤੋਂ ਸੱਜੇ ਪਾਸੇ ਨੂੰ ਜਾਈਏ, ਸਮੁੰਦਰ ਪਾਰ ਕਰਕੇ ਰਸ਼ੀਆ ਆ ਜਾਂਦਾ ਹੈ। ਰਸ਼ੀਆ ਦੇ ਵੱਲੋਂ ਜੋ ਕੋਈ ਵੀ ਜਿਹੜੀ ਮਿਜ਼ਾਈਲ ਅਮਰੀਕਾ ਦੇ ਲਈ ਲਾਂਚ ਕੀਤੀ ਜਾਊਗੀ, ਭਵਿੱਖ ਦੇ ਵਿੱਚ ਕੋਈ ਵੀ ਯੁੱਧ ਹੋ ਸਕਦਾ ਹੈ, ਤਾਂ ਕਿਉਂਕਿ ਰਸਤੇ ਦੇ ਵਿੱਚ Greenland ਆਉਂਦਾ, ਤਾਂ ਟਰੰਪ ਜਾਂ ਅਮਰੀਕਾ ਇਹ ਚਾਹੁੰਦਾ ਹੈ ਕਿ Greenland ਦੇ ਵਿੱਚ ਅਸੀਂ ਇੱਕ ਬੇਸ ਬਣਾਈਏ, ਉੱਥੇ ਬਹੁਤ ਵੱਡੇ ਅਸੀਂ ਰਡਾਰ ਸਿਸਟਮ ਲਗਾਈਏ ਤਾਂ ਜੋ ਰੂਸ ਵੱਲੋਂ ਆਉਣ ਵਾਲੀ ਭਵਿੱਖ ਦੇ ਵਿੱਚ ਕੋਈ ਵੀ ਮਿਸਾਈਲ ਨੂੰ ਇੰਟਰਸੈਪਟ ਅਸੀਂ ਉੱਥੇ ਰਸਤੇ ਦੇ ਵਿੱਚ ਹੀ ਕਰ ਲਈਏ। ਹਾਲਾਂਕਿ ਇਸ ਵੇਲੇ ਵੀ ਅਮਰੀਕਾ ਨੇ ਕੁਝ ਰਡਾਰ ਸਿਸਟਮ ਹੈ, ਇੱਕ ਮਿਲਟਰੀ ਬੇਸ ਆ, ਉਹ Greenland ਦੇ ਵਿੱਚ ਬਣਾਇਆ ਹੋਇਆ, ਪਰ ਕਿਉਂਕਿ ਟਰੰਪ ਕਹਿ ਰਿਹਾ ਕਿ ਸਾਨੂੰ ਸਾਰਾ Greenland ਚਾਹੀਦਾ। ਹੁਣ Greenland ਦੇ ਹੋਰ ਵੀ ਬਹੁਤ ਸਾਰੇ ਮੁੱਦੇ ਨੇ, ਇਹ ਅਸੀਂ ਕਾਰਨ ਦੱਸ ਰਹੇ ਹਾਂ ਕਿ ਟਰੰਪ ਦੀ ਨਜ਼ਰ Greenland ਤੇ ਕਿਉਂ ਹੈ। ਹੁਣ ਤੀਸਰੇ ਕਾਰਨ ਵੱਲ ਵੱਧਦੇ ਹਾਂ। ਤੀਸਰਾ ਕਾਰਨ ਇਹ ਹੈ ਕਿ ਇਹ ਜਿਹੜੇ Greenland ਦੀ ਧਰਤੀ ਹੈ, ਇੱਥੇ ਵੀ ਹਜੇ ਤੱਕ ਕੋਈ ਮਾਈਨਿੰਗ ਨਹੀਂ ਹੋਈ। ਰੇਅਰ ਅਰਥ ਮੈਟਲ ਜਿਹਨੂੰ ਕਹਿੰਦੇ ਨੇ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ Greenland ਦੀ ਧਰਤੀ ਦੇ ਵਿੱਚ ਨੇ। ਇਸ ਤੋਂ ਇਲਾਵਾ ਤੇਲ ਵੀ ਦੱਸਿਆ ਜਾ ਰਿਹਾ ਕਿ ਤੇਲ ਦੇ ਭੰਡਾਰ ਵੀ ਬਹੁਤ ਨੇ। ਸੋ ਟਰੰਪ ਦੀ ਕਿਤੇ ਨਾ ਕਿਤੇ ਨਜ਼ਰ ਉਹਨਾਂ ਰੇਅਰ ਅਰਥ ਮੈਟਲ ਤੇ ਵੀ ਹੈ ਤੇ Greenland ਦੀ ਧਰਤੀ ਦੇ ਵਿੱਚ ਲੁਕੇ ਹੋਏ ਕਰੂਡ ਆਇਲ ਤੇ ਵੀ ਹੈ। ਸੋ ਹਾਲ ਹੀ ਦੇ ਵਿੱਚ ਟਰੰਪ ਨੇ ਉਦੋਂ ਹੋਰ ਲੋਕਾਂ ਨੂੰ ਹੈਰਾਨ ਕਰਤਾ, ਪੂਰੀ ਦੁਨੀਆ ਨੂੰ ਹੈਰਾਨ ਕਰਤਾ, ਜਦੋਂ ਟਰੰਪ ਨੇ ਕਹਿ ਦਿੱਤਾ ਕਿ ਜੇ ਸਾਨੂੰ Greenland ਇਸ ਤਰੀਕੇ ਨਾਲ ਨਹੀਂ ਮਿਲੂਗਾ ਤਾਂ ਫਿਰ ਅਸੀਂ ਉਂਗਲ ਟੇਢੀ ਕਰ ਲਾਂਗੇ, ਅਸੀਂ ਉੱਥੇ ਮਿਲਟਰੀ ਭੇਜ ਕੇ Greenland ਤੇ ਕਬਜ਼ਾ ਕਰ ਲਿਆਂਗੇ। ਹੁਣ ਦੁਨੀਆ ਦੇ ਕਈ ਦੇਸ਼ ਡਰ ਰਹੇ ਨੇ ਕਿ ਬਈ ਟਰੰਪ ਕੁਝ ਵੀ ਕਰ ਸਕਦਾ। ਜਿਸ ਤਰੀਕੇ ਨਾਲ ਟਰੰਪ ਨੇ ਵੈਨੇਜ਼ੁਏਲਾ ਤੇ ਅਟੈਕ ਕਰਕੇ ਉੱਥੇ ਦੇ ਰਾਸ਼ਟਰਪਤੀ ਨੂੰ ਹੀ ਕੈਪਚਰ ਕਰ ਲਿਆ, ਕਿਤੇ ਇਹ ਨਾ ਹੋਵੇ ਕਿ ਰਾਤੋਂ ਰਾਤ ਐਸੀ ਹੀ ਇੱਕ ਸਰਜੀਕਲ ਸਟ੍ਰਾਈਕ ਟਰੰਪ Greenland ਦੇ ਉੱਤੇ ਵੀ ਕਰਾ ਦੇ ਤੇ ਉੱਥੋਂ ਦੇ ਪ੍ਰਧਾਨ ਮੰਤਰੀ ਨੂੰ ਵੀ ਬੰਦੀ ਬਣਾ ਕੇ ਕੰਟਰੋਲ ਆਪਣੇ ਹੱਥ 'ਚ ਲੈ ਲੇ। ਪਰ ਡੈਨਮਾਰਕ ਇਸ ਦੇ ਰਾਹ ਦੇ ਵਿੱਚ ਅੜ ਕੇ ਖੜ ਗਿਆ। ਜਦੋਂ ਟਰੰਪ ਜਾਂ ਅਮਰੀਕਾ ਨੇ ਕਿਹਾ ਕਿ ਅਸੀਂ Greenland ਦੇ ਬਦਲੇ ਕੋਈ ਵੀ ਵੱਡੀ ਰਕਮ ਦੇਣ ਦੇ ਲਈ ਤਿਆਰ ਹਾਂ, ਤਾਂ ਡੈਨਮਾਰਕ ਨੇ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ। ਉੱਥੇ ਦੀ ਜਿਹੜੀ ਪ੍ਰਾਈਮ ਮਿਨਿਸਟਰ ਹੈ, ਉਹਨੇ ਕਿਹਾ ਕਿ ਨਹੀਂ, Greenland ਸੇਲ ਪਰਪਸ ਦੇ ਲਈ ਨਹੀਂ ਹੈ, Greenland ਡੈਨਮਾਰਕ ਦਾ। ਤੇ ਉਹਨਾਂ ਇਹ ਵੀ ਕਿਹਾ ਕਿ ਜਿਹੜੇ Greenland ਦੇ ਲੋਕ ਨੇ, ਕਿਉਂਕਿ ਉੱਥੇ ਇੱਕ ਵੱਖਰੀ ਆਪਣੇ ਮੁਲਕ ਦੀ ਉਹਨਾਂ ਦੀ ਆਪਣੀ ਸਰਕਾਰ ਆ, ਆਪਣਾ ਪ੍ਰਧਾਨ ਮੰਤਰੀ ਹੈ, ਤਾਂ ਇੱਕ ਸੋਚ ਇਹ ਵੀ ਆ ਰਹੀ ਹੈ ਕਿ Greenland ਦੇ ਲੋਕ ਕੀ ਚਾਹੁੰਦੇ ਨੇ, ਉਹਨਾਂ ਦਾ ਮਤ ਲੈਣਾ ਵੀ ਜ਼ਰੂਰੀ ਹੈ। ਹੁਣ ਜਦੋਂ ਡੈਨਮਾਰਕ ਨੇ ਸਾਫ਼ ਤੌਰ ਤੇ ਟਰੰਪ ਨੂੰ ਨਾ ਕਰ ਦਿੱਤੀ, ਤਾਂ ਉੱਧਰ ਜਿਹੜੇ ਯੂਰਪ ਦੇ 5-6 ਵੱਡੇ ਦੇਸ਼ ਨੇ, ਉਹ ਇਕੱਠੇ ਹੋਏ ਨੇ। ਨਾਲ ਹੀ ਇਹਨਾਂ ਦੇਸ਼ਾਂ ਦੇ ਜਿਹੜਾ 30 ਦੇਸ਼ਾਂ ਦਾ ਇਹ ਸਮੂਹ ਹੈ, ਇਹਨਾਂ ਨੇ ਇੱਕ ਪਾਸੇ ਤਾਂ ਯੂਕਰੇਨ ਨੂੰ ਫੁੱਲੀ ਤੌਰ ਤੇ ਉਹਦੇ ਨਾਲ ਖੜਨ ਦਾ ਐਲਾਨ ਕਰ ਦਿੱਤਾ। ਹਾਲ ਹੀ ਦੇ ਵਿੱਚ ਇਹ ਮੀਟਿੰਗ ਯੂਰਪ ਦੇ ਵਿੱਚ ਹੋਈ ਸੀ ਤੇ ਇਸ ਦੇ ਨਾਲ ਨਾਲ ਇਹ ਸਾਰੇ ਯੂਰਪੀਅਨ ਦੇਸ਼ਾਂ ਨੇ ਡੈਨਮਾਰਕ ਨੂੰ ਵੀ ਬੈਕ ਕੀਤਾ ਤੇ ਅਮਰੀਕਾ ਦੀ ਇਸ ਸੋਚ ਦਾ ਵਿਰੋਧ ਕੀਤਾ ਕਿ ਵੀ ਤੁਸੀਂ ਐਵੇਂ ਕਿਵੇਂ ਕਬਜ਼ਾ Greenland ਤੇ ਕਰ ਲਓਗੇ। ਡੈਨਮਾਰਕ ਦੀ ਪ੍ਰਧਾਨ ਮੰਤਰੀ ਨੇ ਤਾਂ ਇਹ ਵੀ ਆਰਡਰ ਇੱਕ ਦੇ ਦਿੱਤਾ ਸੀ ਕਿ ਜੇ ਅਮਰੀਕਾ ਦਾ ਕੋਈ ਵੀ ਸੋਲਜਰ, ਫੌਜੀ ਆ ਕੇ ਕੋਈ ਹਮਲਾ ਕਰਦਾ ਤਾਂ ਉਹਨੂੰ ਦੇਖਦੇ ਹੀ ਸ਼ੂਟ ਕਰ ਦਿਓ। ਇਸ ਹੱਦ ਤੱਕ ਇਹ ਗੱਲ ਪਹੁੰਚ ਗਈ ਸੀ। ਪਰ ਨਾਲ ਦੀ ਨਾਲ ਡੈਨਮਾਰਕ ਤੇ Greenland ਦੀਆਂ ਸਰਕਾਰਾਂ ਇਹ ਵੀ ਚਾਹੁੰਦੀਆਂ ਨੇ ਕਿ ਜੇਕਰ ਅਮਰੀਕਾ ਕੁਝ ਹਾਸਲ ਕਰਨਾ ਚਾਹੁੰਦਾ, ਕੁਝ ਆਪਣਾ ਮਿਲਟਰੀ ਬੇਸ ਬਣਾਉਣਾ ਚਾਹੁੰਦਾ, ਤਾਂ ਉਹ ਸਾਡੇ ਨਾਲ ਬਹਿ ਕੇ ਗੱਲ ਕਰੇ। ਪਰ ਟਰੰਪ ਸਾਹਿਬ ਗੱਲ ਨਹੀਂ ਕਰਦੇ। ਉਹ ਕਹਿੰਦੇ ਕਿ ਮੈਂ ਤਾਂ ਦੁਨੀਆ ਦਾ ਸਰਪੰਚ ਹਾਂ, ਮੈਂ ਜੋ ਕਹਿਤਾ ਉਹੀ ਚੀਜ਼ ਹੋਊਗੀ। ਹੁਣ ਸਵਾਲ ਇਹ ਹੈ ਕਿ ਆਖਿਰਕਾਰ ਭਾਈ ਟਰੰਪ ਰੁਕੂਗਾ ਕਦੋਂ? ਪਹਿਲਾਂ ਤੁਹਾਨੂੰ ਦੱਸਿਆ ਕਿ ਈਰਾਨ ਦੇ ਪਿੱਛੇ ਪਿਆ, ਫਿਰ ਵੈਨੇਜ਼ੁਏਲਾ ਦੇ ਪਿੱਛੇ ਪਿਆ, ਹੁਣ Greenland ਦੇ ਪਿੱਛੇ ਪਿਆ। ਭਾਰਤ ਦੇ ਪਿੱਛੇ ਤਾਂ ਪਿਆ ਹੀ ਹੈ, ਕਿਉਂਕਿ ਟੈਰਿਫ ਤੇ ਟੈਰਿਫ ਉਹਨੇ ਬਹੁਤ ਮੋਟੇ ਭਾਰਤ ਤੇ ਲਾਏ ਹੋਏ ਨੇ, ਸਿਰਫ ਇਸ ਗੱਲ ਨੂੰ ਲੈ ਕੇ ਕਿ ਭਾਰਤ ਰੂਸ ਦਾ ਸਸਤਾ ਤੇਲ ਖਰੀਦ ਰਿਹਾ। ਤੇ ਇਸ ਦੇ ਨਾਲ ਹੀ ਡੈਨਮਾਰਕ, ਜਿਹੜਾ ਕਿ ਨੈਟੋ ਅਲਾਈਅੰਸ ਹੈ, ਨੈਟੋ ਦੇ ਦੇਸ਼ਾਂ ਦੇ ਵਿੱਚੋਂ ਇੱਕ ਹੈ, ਇਸੇ ਤਰੀਕੇ ਦੇ ਨਾਲ Greenland ਵੀ ਨੈਟੋ ਦੇ ਦੇਸ਼ਾਂ ਦੇ ਵਿੱਚੋਂ ਇੱਕ ਹੈ। ਡੈਨਮਾਰਕ ਇਹ ਕਹਿ ਰਿਹਾ ਕਿ ਜੇਕਰ ਅਮਰੀਕਾ ਨੇ ਕਿ ਕਿਸੇ ਵੀ ਤਰੀਕੇ ਦੀ ਫੌਜੀ ਗਤੀਵਿਧੀ Greenland ਦੇ ਉੱਤੇ ਕੀਤੀ ਤਾਂ ਇਸ ਨੂੰ ਸਮਝਿਆ ਜਾਊਗਾ ਕਿ ਨੈਟੋ ਟੁੱਟ ਗਿਆ, ਅਸੀਂ ਅਮਰੀਕਾ ਨੂੰ ਨੈਟੋ ਤੋਂ ਬਾਹਰ ਕਰ ਦਿਆਂਗੇ। ਫਿਰ ਨੈਟੋ ਦੇ ਜਿਹੜੇ ਇਹ ਦੇਸ਼ ਨੇ, ਯੂਰਪ ਵਾਲੇ ਦੇਸ਼, ਇਹ ਫਿਰ ਮਿਲ ਕੇ Greenland ਦੀ ਹਿਫਾਜ਼ਤ ਕਰਨਗੇ। ਤਾਂ ਟਰੰਪ ਦੀ ਨਿਗਾਹ Greenland ਦੇ ਉੱਤੇ ਆ, ਡੈਨਮਾਰਕ ਇਸ ਦਾ ਵਿਰੋਧ ਕਰ ਰਿਹਾ। Greenland ਦੇ ਜਿਹੜੇ ਲੋਕਲ ਲੋਕ ਨੇ, ਉਹ ਕੀ ਸੋਚਦੇ ਨੇ, ਉਹ ਵੀ ਵੱਡੀ ਇੱਕ ਸੋਚਣ ਵਾਲੀ ਗੱਲ ਹੈ। Greenland ਦੇ ਕੁਝ ਹਿੱਸੇ ਦੇ ਜਿਹੜੇ ਲੋਕ ਨੇ, ਉਹ ਸੋਚਦੇ ਨੇ ਕਿ ਨਹੀਂ ਜੀ, ਹੁਣ ਸਾਨੂੰ ਪੂਰੇ ਤਰੀਕੇ ਦੇ ਨਾਲ ਆਜ਼ਾਦ ਹੋਣਾ ਪਊਗਾ, ਕਿਉਂਕਿ ਮੈਂ ਪਹਿਲਾਂ ਸ਼ੁਰੂ 'ਚ ਦੱਸਿਆ ਸੀ ਕਿ ਬੇਸ਼ੱਕ 1979 ਦੇ ਵਿੱਚ Greenland ਦੇ ਵਿੱਚ ਆਪਣੀ ਸਰਕਾਰ ਬਣ ਗਈ ਸੀ, ਉਸ ਤੋਂ ਪਹਿਲਾਂ ਡੈਨਮਾਰਕ ਦਾ ਹੀ ਰਾਜ ਉੱਥੇ ਚੱਲਦਾ ਸੀ, ਪਰ ਅੱਜ ਵੀ ਸਰਕਾਰ ਬਣਨ ਤੋਂ ਬਾਅਦ ਵੀ ਜਿਹੜੀ ਫੋਰਨ ਪਾਲਿਸੀ ਹੈ ਤੇ ਡਿਫੈਂਸ ਹੈ, ਉਹ ਕੌਣ ਦੇਖ ਰਿਹਾ? ਉਸ ਨੂੰ ਡੈਨਮਾਰਕ ਹੀ ਦੇਖ ਰਿਹਾ। ਤਾਂ ਜਿਹੜੇ Greenland ਦੇ ਲੋਕ ਨੇ, ਉਹ ਇਹ ਚਾਹੁੰਦੇ ਨੇ ਕਿ ਹੁਣ ਸਾਡਾ ਸਮਾਂ ਆ ਗਿਆ ਜੀ ਜਦੋਂ ਸਾਨੂੰ ਪੂਰਨ ਰੂਪ ਦੇ ਵਿੱਚ ਆਜ਼ਾਦ ਹੋ ਜਾਣਾ ਚਾਹੀਦਾ। ਕੁਝ ਜਿਹੜੇ ਹਿੱਸੇ ਵਾਲੇ ਲੋਕ ਨੇ, ਉਹ ਇਹ ਚਾਹੁੰਦੇ ਨੇ ਕਿ ਸਾਨੂੰ ਹੁਣ ਦੇਰ ਨਹੀਂ ਕਰਨੀ ਚਾਹੀਦੀ, ਸਾਨੂੰ ਅਮਰੀਕਾ ਦਾ ਹਿੱਸਾ ਬਣ ਜਾਣਾ ਚਾਹੀਦਾ, ਕਿਉਂਕਿ ਜੇ ਅਸੀਂ ਅਮਰੀਕਾ ਦੇ ਨਾਲ ਜਾ ਕੇ ਜੁੜਦੇ ਹਾਂ ਜਾਂ ਅਮਰੀਕਾ ਦੀ ਕਿਸੇ ਤਰੀਕੇ ਨਾਲ ਕਲੋਨੀ ਦੇ ਵਿੱਚ ਆ ਜਾਂਦੇ ਹਾਂ, ਤਾਂ ਅਸੀਂ ਵੀ ਸੁਪਰ ਪਾਵਰ ਕਹਾਵਾਂਗੇ, ਅਸੀਂ ਵੀ ਹੋਰ ਅਤੀ ਆਧੁਨਿਕ ਹੋ ਜਾਵਾਂਗੇ। ਪਰ ਯੂਰਪ ਇਸ ਗੱਲ ਨੂੰ ਮੰਨ ਕੇ ਰਾਜੀ ਨਹੀਂ, ਰਸ਼ੀਆ ਇਸ ਗੱਲ ਨੂੰ ਮੰਨ ਕੇ ਰਾਜੀ ਨਹੀਂ। ਰੂਸ ਤੇ ਵਲਾਦੀਮੀਰ ਪੁਤਿਨ ਇਹ ਕਹਿ ਰਹੇ ਨੇ ਕਿ ਜੇ ਅਮਰੀਕਾ Greenland ਦੇ ਵਿੱਚ ਆ ਕੇ ਬੈਠ ਗਿਆ ਤਾਂ ਇਹ ਸਿੱਧਾ ਸਾਨੂੰ ਖਤਰਾ ਹੈ। ਹੁਣ ਰੂਸ ਜਾਂ ਵਲਾਦੀਮੀਰ ਪੁਤਿਨ ਯੂਕਰੇਨ ਤੇ ਹਮਲਾ ਕਿਉਂ ਕੀਤਾ, ਉਸ ਦੇ ਨਾਲ ਲੜਾਈ ਕਿਉਂ ਕਰ ਰਿਹਾ? ਉਸ ਦਾ ਇੱਕੋ ਇੱਕ ਕਾਰਨ ਇਹ ਸੀ ਕਿ ਰੂਸ ਨੂੰ ਇਹ ਸੀ ਕਿ ਯੂਕਰੇਨ ਬਣਨਾ ਚਾਹੁੰਦਾ ਸੀ ਨੈਟੋ ਦਾ ਮੈਂਬਰ, ਤੇ ਜੇ ਨੈਟੋ ਦਾ ਮੈਂਬਰ ਯੂਕਰੇਨ ਬਣ ਜਾਂਦਾ ਤਾਂ ਨੈਟੋ ਦੀਆਂ ਫੌਜਾਂ ਯੂਕਰੇਨ ਦੀ ਸੀਮਾ ਤੇ ਆ ਜਾਂਦੀਆਂ, ਜਿਹੜੀ ਕਿ ਰੂਸ ਦੇ ਨਾਲ ਲੱਗਦੀ ਹੈ। ਰੂਸ ਅਜਿਹਾ ਕਦੇ ਵੀ ਨਹੀਂ ਚਾਹੁੰਦਾ ਸੀ ਕਿ ਨੈਟੋ ਦੀਆਂ ਸੈਨਾਵਾਂ ਉਹਦੇ ਬਾਰਡਰ ਤੇ ਆ ਕੇ ਖੜ ਜਾਣ। ਇਸ ਕਰਕੇ ਰਸ਼ੀਆ ਲਗਾਤਾਰ ਯੂਕਰੇਨ ਨੂੰ ਮਨਾ ਕਰ ਰਿਹਾ ਸੀ ਕਿ ਤੂੰ ਜਿਵੇਂ ਹੈਗਾ ਉਵੇਂ ਹੀ ਬੈਠਾ ਰਹਿ, ਤੂੰ ਜੇ ਨੈਟੋ ਦਾ ਦੇਸ਼ ਬਣਿਆ ਜਾਂ ਨੈਟੋ ਦਾ ਮੈਂਬਰ ਬਣਿਆ, ਉਹ ਮੈਂ ਬਣਨ ਨਹੀਂ ਦੇਣਾ। ਤੇ ਇਸੇ ਕਰਕੇ ਪੁਤਿਨ ਨੇ ਯੂਕਰੇਨ ਤੇ ਅਟੈਕ ਕਰਾਤਾ ਸੀ। ਸੋ ਜੇ ਯੂਕਰੇਨ ਤੇ ਪੁਤਿਨ ਅਟੈਕ ਕਰ ਸਕਦਾ ਤਾਂ ਕੀ ਅਸੀਂ ਇਹ ਨਹੀਂ ਸੋਚਦੇ ਕਿ ਜੇ ਅਮਰੀਕਾ Greenland ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਫਿਰ ਰੂਸ ਚੁੱਪ ਕਰਕੇ ਬਹਿ ਜਾਊਗਾ ਜਾਂ ਵਲਾਦੀਮੀਰ ਪੁਤਿਨ ਚੁੱਪ ਕਰਕੇ ਬਹਿ ਜਾਊਗਾ? ਜਿਹੜੇ ਲੋਕ ਅੱਜ ਕਹਿ ਰਹੇ ਨੇ ਨਾ ਕਿ ਲੈ ਅਮਰੀਕਾ ਨੇ ਜਾਂ ਡੋਨਲਡ ਟਰੰਪ ਨੇ ਰਸ਼ੀਆ ਦਾ ਜਿਹੜਾ ਆਇਲ ਟੈਂਕਰ ਆ ਉਹਦੇ ਤੇ ਵੀ ਤਾਂ ਕਬਜ਼ਾ ਕਰ ਲਿਆ, ਉਹਦੇ ਤੇ ਤਾਂ ਕੁਝ ਬੋਲਿਆ ਨਹੀਂ ਰੂਸ ਜਾਂ ਪੁਤਿਨ, ਪਰ ਇਹ ਉਹਨਾਂ ਲੋਕਾਂ ਦੀ ਗਲਤਫਹਿਮੀ ਹੈ, ਕਿਉਂਕਿ ਜਦੋਂ ਇੱਕ ਵੱਡਾ ਤੂਫਾਨ ਆਉਣਾ ਹੁੰਦਾ, ਕਹਿੰਦੇ ਹੁੰਦੇ ਆ ਕਿ ਬਹੁਤ ਜ਼ਿਆਦਾ ਸੰਨਾਟਾ ਹੋ ਜਾਂਦਾ ਹੈ, ਸੁੰਨਸਾਨ ਪਸਰੀ ਹੁੰਦੀ ਹੈ। ਰੂਸ ਦਾ ਇਹ ਸੰਨਾਟਾ ਆਉਣ ਵਾਲੇ ਇੱਕ ਵੱਡੇ ਭੁਚਾਲ ਤੋਂ ਜਾਂ ਇੱਕ ਵੱਡੇ ਤੂਫਾਨ ਤੋਂ ਪਹਿਲਾਂ ਵਾਲਾ ਸੰਨਾਟਾ ਸਮਝਿਓ, ਕਿਉਂਕਿ ਰੂਸ ਕਦੇ ਵੀ ਅਮਰੀਕਾ ਨੂੰ Greenland ਤੇ ਕਾਬਜ਼ ਨਹੀਂ ਹੋਣ ਦਊਗਾ। ਤੇ ਹੁਣ ਤਾਂ ਅਮਰੀਕਾ ਦੀ ਇਸ ਚਾਲ ਦੇ ਵਿਰੋਧ ਦੇ ਵਿੱਚ ਯੂਰਪੀਅਨ ਦੇਸ਼ ਵੀ ਆ ਗਏ ਨੇ, ਜਿਹਦੇ ਵਿੱਚ ਫਰਾਂਸ ਹੈ, ਇੰਗਲੈਂਡ ਨੂੰ ਛੱਡ ਦਈਏ, ਫਰਾਂਸ ਹੈ, ਡੈਨਮਾਰਕ ਹੈ, ਹੋਰ ਬਹੁਤ ਸਾਰੇ ਨੇ। ਯੂਕਰੇਨ ਵੀ ਉਹਨਾਂ ਦੇ ਵਿੱਚੋਂ ਇੱਕ ਹੈ ਕਿ ਜਿਨ੍ਹਾਂ ਨੇ ਡੈਨਮਾਰਕ ਨੂੰ ਬੈਕ ਕਰਨ ਦੇ ਲਈ ਆਪਣੀ ਸਹਿਮਤੀ ਜਤਾ ਦਿੱਤੀ ਹੈ। ਪਰ ਸਵਾਲ ਜਿੱਥੋਂ ਸ਼ੁਰੂ ਤੋਂ ਹੋਇਆ ਸੀ ਕਿ ਖੁਦ ਨੂੰ ਬੰਦਾ ਕਹਾਉਂਦਾ ਇਹ PeaceMaker ਹੈ, ਪਰ ਦੁਨੀਆ ਦੀ ਸ਼ਾਂਤੀ ਨੂੰ ਅਸ਼ਾਂਤੀ ਦੇ ਰੂਪ ਦੇ ਵਿੱਚ ਬਦਲਣ ਦੇ ਲਈ ਕੰਮ ਕਰ ਰਿਹਾ।
ਹੁਣ ਟਰੰਪ ਚਾਹੂਗਾ ਕਿ ਪੂਰੀ ਦੁਨੀਆ ਉਹਦੇ ਕਬਜ਼ੇ ਦੇ ਵਿੱਚ ਹੋ ਜੇ ਤੇ ਕੋਈ ਦੇਸ਼ ਬੋਲੇ ਨਾ, ਇਹ ਵੀ ਨਹੀਂ ਹੋ ਸਕਦਾ। ਹਾਂ, ਹੁਣ ਤੱਕ ਟਰੰਪ ਦਾ ਬੇਸ਼ੱਕ ਮਾੜੇ ਦੇਸ਼ਾਂ ਦੇ ਨਾਲ ਪਾਲਾ ਪਿਆ, ਪਰ ਇੱਥੇ ਨਾ ਤਾਂ ਡੈਨਮਾਰਕ ਘੱਟ ਹੈ ਜਾਂ ਨਾ ਯੂਰਪੀਅਨ ਯੂਨੀਅਨ ਘੱਟ ਹੈ, ਨਾ ਫਿਰ ਰਸ਼ੀਆ, ਫਿਰ ਜਿਹਦੇ ਨਾਲ ਚਾਈਨਾ ਤੇ ਨਾਰਥ ਕੋਰੀਆ ਬੈਠੇ ਨੇ, ਜਿਹੜੇ ਉਹ ਵੀ ਵੱਡੇ ਪਰਮਾਣੂ ਹਥਿਆਰਾਂ ਦੇ ਨਾਲ ਸੰਪੰਨ ਦੇਸ਼ ਨੇ, ਉਹ ਵੀ ਬੈਕ ਰਸ਼ੀਆ ਨੂੰ ਕਰਨਗੇ। ਤਾਂ ਦੋਸਤੋ, ਜਿਸ ਤਰੀਕੇ ਦੇ ਨਾਲ ਇਹ ਇੱਕ ਤੋਂ ਬਾਅਦ ਇੱਕ ਗੱਲਾਂ ਹੋ ਰਹੀਆਂ ਨੇ, ਘਟਨਾਵਾਂ ਹੋ ਰਹੀਆਂ ਨੇ, ਜਿਸ ਤਰੀਕੇ ਨਾਲ ਟਰੰਪ ਆਪਣੇ ਆਪੇ ਤੋਂ ਬਾਹਰ ਹੋ ਰਿਹਾ, ਟਰੰਪ ਨੂੰ ਲੱਗਦਾ ਕਿ ਮੈਂ ਦੁਨੀਆ ਦਾ ਬਾਦਸ਼ਾਹ ਹਾਂ, ਮੈਂ ਜਿਸ ਥਾਂ ਤੇ ਜਿਸ ਦੇਸ਼ ਤੇ ਉਂਗਲ ਰੱਖਤੀ ਉਹ ਮੇਰਾ ਹੋ ਜਾਊਗਾ, ਐਸਾ ਨਹੀਂ ਹੋ ਸਕਦਾ। ਸੋ ਇਸ ਕਰਕੇ ਲਗਾਤਾਰਤਾ ਦੇ ਵਿੱਚ ਇੱਕ ਤੋਂ ਬਾਅਦ ਇੱਕ ਘਟਨਾਵਾਂ ਹੋ ਰਹੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਅਸੀਂ ਕਹਿ ਸਕਦੇ ਹਾਂ ਕਿ ਬਈ ਜਿਹੜੀ ਭਵਿੱਖ ਵਰਤਾਵਾਂ ਦੇ ਜਿਹੜੇ ਕਿ ਪ੍ਰੈਡਿਕਟ ਕੀਤੇ ਨਾਸਤਰੇਦਮਸ ਵਰਗਿਆਂ ਨੇ, ਜਿਨ੍ਹਾਂ ਨੇ ਭਵਿੱਖ ਪਹਿਲਾਂ ਹੀ ਦੇਖ ਲਿਆ ਸੀ, ਜਾਂ ਬਾਬਾ ਵੈਂਗਾ ਨੇ, ਜਿਹੜਾ ਉਹਨਾਂ ਨੇ ਕਿਹਾ ਸੀ ਕਿ 2026 ਬਹੁਤ ਖਤਰਨਾਕ ਹੋ ਸਕਦਾ, ਕਿਤੇ ਇਹ ਸੱਚਮੁੱਚ ਉਹੀ 26 ਵਾਲਾ ਸਾਲ ਤਾਂ ਨਹੀਂ ਕਿ ਜਿਹੜਾ ਪੂਰੀ ਦੁਨੀਆ ਦੇ ਲਈ ਅਸ਼ਾਂਤੀ ਲੈ ਕੇ ਆਵੇ। ਤੇ ਖੁਦ ਨੂੰ ਜਿਹੜਾ ਬੰਦਾ PeaceMaker ਕਹਾਉਂਦਾ ਡੋਨਲਡ ਟਰੰਪ, ਕਿਤੇ ਉਸੇ ਦੀ ਵਜ੍ਹਾ ਕਰਕੇ ਹੀ ਥਰਡ ਵਾਰ ਸ਼ੁਰੂ ਨਾ ਹੋ ਜੇ। ਇਹ ਵੱਡੇ ਸਵਾਲ ਨੇ, ਚਿੰਤਾ ਦਾ ਵਿਸ਼ਾ ਆ। ਸੋ ਦੇਖਣਾ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੀ ਸਿਚੁਏਸ਼ਨ ਬਦਲਦੀ ਹੈ, ਕਿਸ ਤਰੀਕੇ ਨਾਲ ਅਮਰੀਕਾ ਕੀ ਜਾਂ ਟਰੰਪ ਹੈ ਕੁਝ ਬੈਕ ਸਟੈਪ ਲੈਂਦਾ ਜਾਂ ਫਿਰ ਅੱਗੇ ਫਾਰਵਰਡ ਹੋ ਕੇ, ਜਾਂ ਟਰੰਪ ਕੋਈ ਗਲਤੀ ਕਰਦਾ ਕਿ ਜਿਸ ਤਰੀਕੇ ਨਾਲ ਵੈਨੇਜ਼ੁਏਲਾ ਤੇ ਕਬਜ਼ਾ ਕੀਤਾ ਹੈ ਆਪਾਂ ਨੇ, ਉੱਥੋਂ ਦਾ ਰਾਸ਼ਟਰਪਤੀ ਚੁੱਕ ਲਿਆ, ਉਸੇ ਤਰੀਕੇ ਦੀ ਇੱਕ ਸੈਨਿਕ ਕਾਰਵਾਈ ਆਪਾਂ Greenland ਦੇ ਵਿੱਚ ਵੀ ਹੋਣ ਦਿੰਦੇ ਹਾਂ। ਤਾਂ ਡੈਨਮਾਰਕ ਮੂਹਰੇ ਖੜਾ, ਡੈਨਮਾਰਕ ਦੀ ਫੌਜ ਉੱਥੇ ਆ, ਕਿਉਂਕਿ Greenland ਦਾ ਜਿਹੜਾ ਸਾਰਾ ਡਿਫੈਂਸ ਸਿਸਟਮ ਹੈ ਉਹ ਡੈਨਮਾਰਕ ਦੇਖਦਾ। Greenland ਦੀ ਸੁਰੱਖਿਆ ਕੌਣ ਕਰਦੀ ਹੈ? ਡੈਨਮਾਰਕ ਦੀ ਆਰਮੀ ਕਰਦੀ ਹੈ ਜਿਹੜੀ ਮੌਕੇ ਤੇ ਮੌਜੂਦ ਹੈ। ਸੋ ਇਹ ਜੇਕਰ ਅਮਰੀਕਾ ਨੇ ਇਹ ਕੀਤਾ ਤਾਂ ਇੱਕ ਬਹੁਤ ਵੱਡੀ ਜੰਗ ਨੂੰ ਦਾਵਤ ਦੇਣ ਦਾ ਕੰਮ ਅਮਰੀਕਾ ਕਰੂਗਾ। ਉਮੀਦ ਇਹ ਹੈ ਕਿ ਡੋਨਲਡ ਟਰੰਪ ਸਮਝ ਜਾਵੇ, ਥੋੜ੍ਹਾ ਜਿਹਾ ਸੋਝ ਦੇ ਨਾਲ ਕੰਮ ਲਵੇ, ਥੋੜ੍ਹਾ ਜਿਹਾ ਠਹਿਰਾਵ ਦੇ ਨਾਲ ਸੋਚੇ ਕਿ ਜੇ ਮੈਂ ਇਸ ਤਰੀਕੇ ਨਾਲ ਕਰਾਂ ਤਾਂ ਇਹਦੇ ਭਵਿੱਖ ਦੇ ਵਿੱਚ ਬੁਰੇ ਨਤੀਜੇ ਕੀ ਹੋ ਸਕਦੇ ਨੇ। ਪਰ ਇੱਕ ਗੱਲ ਦੋਸਤੋ ਤਾਂ ਇਹ ਆ, ਜੇ ਅਮਰੀਕਾ ਜਾਂ ਟਰੰਪ ਇਸੇ ਤਰੀਕੇ ਦੇ ਨਾਲ Greenland ਦੇ ਉੱਤੇ ਕਾਬਜ਼ ਹੋਣ ਦੀ ਕੋਸ਼ਿਸ਼ ਕਰੂਗਾ ਤਾਂ ਡੈਨਮਾਰਕ ਉਹਦੇ ਮੂਹਰੇ ਆਊਗਾ, ਯੂਰਪ ਦੇ ਬਹੁਤ ਸਾਰੇ ਦੇਸ਼ ਉਹਦੇ ਮੂਹਰੇ ਆਉਣਗੇ ਤੇ ਰਸ਼ੀਆ ਤਾਂ ਫਿਰ ਬੈਠਾ ਹੀ ਆ। ਤੇ ਜੇਕਰ ਰਸ਼ੀਆ ਤੇ ਅਮਰੀਕਾ, ਜਿਹੜਾ ਕਿ ਅਸੀਂ ਮੰਨ ਰਹੇ ਹਾਂ ਕਿ ਆਇਲ ਟੈਂਕਰ ਤੇ ਹੋਏ ਕਬਜ਼ੇ ਤੋਂ ਬਾਅਦ ਵੀ ਰਸ਼ੀਆ ਕੁਝ ਬੋਲਿਆ ਨਹੀਂ, ਤਾਂ ਫਿਰ Greenland ਦੇ ਉੱਤੇ ਜੇਕਰ ਅਮਰੀਕਾ ਕਬਜ਼ਾ ਕਰੂਗਾ ਤਾਂ ਲੱਗਦਾ ਨਹੀਂ ਕਿ ਰੂਸ ਜਾਂ ਵਲਾਦੀਮੀਰ ਪੁਤਿਨ ਚੁੱਪ ਬੈਠੂਗਾ। ਸੋ ਜੇਕਰ ਇੱਧਰ ਨੂੰ ਤਸਵੀਰਾਂ ਹੁੰਦੀਆਂ ਨੇ ਜਾਂ ਇਹ ਤਸਵੀਰਾਂ ਭਵਿੱਖ ਦੇ ਵਿੱਚ ਐਸੀਆਂ ਨਜ਼ਰ ਆਉਂਦੀਆਂ ਨੇ ਤਾਂ ਦੋਸਤੋ ਸੱਚ ਜਾਣਿਓ, ਦੁਨੀਆ ਤੀਸਰੇ ਵਿਸ਼ਵ ਯੁੱਧ ਤੋਂ ਦੂਰ ਨਹੀਂ ਹੈ।